ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸੇ ਅਰਥ ਕਰਾਂਗੇ। ਅੱਜ ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਅਤਿ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕੁਛ ਪਾਰਾਵਾਰਾ। ਅਤਿ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕੁਛ ਪਾਰਾਵਾਰਾ। ਕੋਟ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਪੈ ਮੇਲਾ ਰਹਾਉ। ਸੁਹਾਵੀ ਕੌਣ ਸੋ ਵੇਲਾ, ਜਿਤ ਪ੍ਰਭ ਮੇਲਾ ਰਹਾਉ। ਲਾਖ ਭਗਤ ਜਾ ਕੋ ਆਰਾਧੇ, ਲਾਖ ਤਪੀਸਰ ਤਪ ਹੀ ਸਾਧੇ। ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗੇ ਭੋਗਾ। ਘਟ ਘਟ ਵਸੇ ਜਾਣੇ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾਂ ਕੋ ਦੇਈ ਜਿਉ ਕੁਰਬਾਨਾ। ਫਿਰਤ ਫਿਰ ਸੰਤਨ ਪੇ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ। ਮੈਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੁ ਨਾਨਕ ਪ੍ਰਭ ਮੇਰਾ ਉੱਚਾ। ਮੈਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੁ ਨਾਨਕ ਪ੍ਰਭ ਮੇਰਾ ਉੱਚਾ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਉਹ ਕਰਤਾ ਪੁਰਖ ਵਾਹਿਗੁਰੂ ਪਰਮੇਸ਼ਰ ਪ੍ਰਭ ਦਾ ਦਰਬਾਰ ਮਹਿਲ ਬਹੁਤ ਸੱਚਾ ਤੇ ਉੱਚਾ ਹੈ ਜੀ, ਅਤੇ ਉਸ ਦਾ ਅੰਤ ਅੱਜ ਤੱਕ ਕੋਈ ਨਹੀਂ ਪਾ ਸਕਿਆ ਜੀ, ਕੋਈ ਨਹੀਂ ਜਾਣ ਸਕਿਆ ਜੀ। ਫਿਰ ਗੁਰੂ ਜੀ ਆਖਦੇ ਹਨ, ਕਈਆਂ ਨੇ ਲੱਖਾਂ ਕਰੋੜਾਂ ਵਾਰੀ ਯਤਨ ਕੀਤੇ ਹਨ, ਇੱਧਰ ਉੱਧਰ ਦੌੜੇ ਹਨ, ਫਿਰ ਵੀ ਉਸ ਕਰਤਾ ਪੁਰਖ ਪਰਮੇਸ਼ਰ ਪ੍ਰਭ ਦੇ ਭੇਦ ਨੂੰ ਅੱਜ ਤੱਕ ਕੋਈ ਨਹੀਂ ਪਾ ਸਕਿਆ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਉਹ ਘੜੀ, ਉਹ ਸਮਾਂ ਸੁਹਾਵਣਾ ਹੈ ਜੀ, ਜਿਸ ਘੜੀ ਵੇਲੇ ਪਰਮੇਸ਼ਰ ਦਾ ਮਿਲਾਪ ਹੋਵੇ ਜੀ, ਉਹ ਘੜੀ ਸ਼ੋਭਨੀਕ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ ਕਿ ਪਰਮੇਸ਼ਰ ਹਰ ਦੇ ਨਾਮ ਨੂੰ ਲੱਖਾਂ ਭਗਤ ਅਰਾਧਦੇ ਹਨ ਜੀ, ਲੱਖਾਂ ਹੀ ਉਸਦੇ ਵੱਡੇ ਤਪੀ ਹਨ ਜੀ।
ਲੱਖਾਂ ਹੀ ਉਸਦੇ ਗੁਰਸ਼ਬਦ Gurbani ਨਾਮ ਨੂੰ ਸਾਧਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਲੱਖਾਂ ਹੀ ਵੱਡੇ ਵੱਡੇ ਜੋਗੀ ਗੁਰਸ਼ਬਦ Gurbani ਨਾਮ ਨੂੰ ਜਪਦੇ ਅਤੇ ਸਾਧਦੇ ਹਨ ਜੀ। ਲੱਖਾਂ ਹੀ ਕਰੋੜਾਂ ਹੀ ਭੋਗੀ ਹਨ ਜੀ, ਭਾਵ ਮਾਇਆਵੀ ਪਦਾਰਥਾਂ ਨੂੰ ਭੋਗਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਹਰ ਇੱਕ ਵਿੱਚ ਵਿਆਪਕ ਹੈ ਜੀ। ਤੁਸੀਂ, ਅਸੀਂ, ਛੋਟਾ ਵੱਡਾ ਸਭਨਾਂ ਵਿੱਚ ਵਿਆਪਕ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਉਸ ਕੋਈ ਵਿਰਲੇ ਹੀ ਹਨ ਜੋ ਪਰਮੇਸ਼ਰ ਪ੍ਰਭ ਦੇ ਭੇਦ ਨੂੰ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਜਾਣਦੇ ਹਨ। ਫਿਰ ਗੁਰੂ ਜੀ ਆਖਦੇ ਹਨ, ਕੋਈ ਵਿਰਲੇ ਹੀ ਐਸੇ ਗੁਰਮੁਖ ਸੱਜਣ ਹਨ ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਭਰਮਾਂ ਦੇ ਪਰਦੇ ਨੂੰ ਖੋਲ੍ਹਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਮੈਂ ਇਹੀ ਕੋਸ਼ਿਸ਼ ਕਰਦਾ ਹਾਂ ਜੀ, ਮੇਰਾ ਇਹੀ ਉਪਰਾਲਾ ਹੈ ਜੀ ਕਿ ਮੈਨੂੰ ਕੋਈ ਇਸ ਤਰ੍ਹਾਂ ਦਾ ਗੁਰਮੁਖ ਮਿਲ ਜਾਵੇ ਜਿਸ ਕਰਕੇ ਮੈਂ ਵੀ ਗੁਰਸ਼ਬਦ Gurbani ਨਾਮ ਵਿੱਚ ਲੱਗਾ ਅਤੇ ਪਰਮੇਸ਼ਰ ਮੇਰੇ 'ਤੇ ਮਿਹਰਬਾਨ ਹੋ ਜਾਵੇ ਜੀ, ਤਾਂ ਮੈਂ ਉਸ ਗੁਰਮੁਖ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਯਤਨ ਕਰ ਕਰਦਿਆਂ ਕਰਦਿਆਂ ਕਿ ਮੈਂ ਗੁਰੂ ਰੂਪ ਸਤਿਗੁਰਾਂ ਪਾਸ ਆਇਆ ਜੀ ਅਤੇ ਉਹਨਾਂ ਨੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਮੇਰੇ ਸਾਰੇ ਦੁੱਖ ਭਰਮ ਭਰਮਾਂ ਦੇ ਪਰਦੇ ਦੂਰ ਕਰ ਦਿੱਤੇ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਪਰਮੇਸ਼ਰ ਦੀ ਮਿਹਰ ਨਾਲ ਜਦੋਂ ਮੈਂ ਪਰਮੇਸ਼ਰ ਪ੍ਰਭ ਦੇ ਦਰਬਾਰ ਵਿੱਚ, ਮਹਿਲ ਵਿੱਚ ਸੱਦਿਆ ਗਿਆ ਜੀ, ਤਾਂ ਮੈਂ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਰੂਪ ਅੰਮ੍ਰਿਤ ਦਾ ਰਸ ਮਾਣਿਆ ਜੀ। ਨਾਨਕ ਦਾ ਕਥਨ ਹੈ ਜੀ ਕਿ ਮੇਰਾ ਪਰਮੇਸ਼ਰ ਪ੍ਰਭ ਸਭ ਤੋਂ ਉੱਚੇ ਤੋਂ ਉੱਚਾ ਹੈ ਜੀ, ਉਸ ਦੀ ਉਸ ਦਾ ਅੰਤ ਕੋਈ ਨਹੀਂ ਜਾਣ ਸਕਦਾ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਸਾਨੂੰ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਪ੍ਰਭ ਬੇਅੰਤ ਹੈ ਜੀ, ਸਭ ਤੋਂ ਉੱਚਾ ਸੁੱਚਾ ਸੁੱਚਾ ਹੈ ਅਤੇ ਉਸ ਨੂੰ ਬਿਆਨ, ਉਸ ਦਾ ਅੰਤ ਅੱਜ ਤੱਕ ਕੋਈ ਵੀ ਜੀਵ ਨਹੀਂ ਕਰ ਪਾ ਸਕਿਆ ਜੀ। ਭਾਵੇਂ ਵੱਡੇ ਵੱਡੇ ਦੇਵਤੇ, ਜਪੀ ਤਪੀ ਜੋਗੀਆਂ ਨੇ ਕੋਸ਼ਿਸ਼ਾਂ ਕਿਉਂ ਨਾ ਕੀਤੀਆਂ ਹੋਣ, ਫਿਰ ਵੀ ਅੱਜ ਤੱਕ ਉਸ ਦੇ ਭੇਦ ਨੂੰ ਕੋਈ ਨਹੀਂ ਜਾਣ ਸਕਿਆ ਜੀ। ਜਿਸ ਤਰ੍ਹਾਂ ਇਹ ਰਹਾਉ ਵਾਲੀ ਪੰਕਤੀ ਹੈ ਜੀ, ਸੁਹਾਵੀ ਕੌਣ ਸੋ ਵੇਲਾ ਜਿਤ ਪ੍ਰਭ ਮੇਲਾ। ਭਾਵ ਪਰਮੇਸ਼ਰ ਪ੍ਰਭ ਨੂੰ ਮਿਲਣ ਲਈ ਕੋਈ ਵੇਲਾ ਨਿਸ਼ਚਿਤ ਨਹੀਂ ਹੈ ਜੀ। ਜਦੋਂ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੀ ਮਿਹਰ ਨਾਲ ਪਰਮੇਸ਼ਰ ਮਿਲਾਪ ਹੁੰਦਾ ਹੈ ਜੀ, ਤਾਂ ਉਹੀ ਵੇਲਾ ਸੁਹਾਵਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਪਰਮੇਸ਼ਰ ਦੀ ਨਜ਼ਰ ਤੋਂ ਬਿਨਾਂ ਉਸ ਬੇਅੰਤ ਪਰਮੇਸ਼ਰ ਪ੍ਰਭ ਦੇ ਮਹਿਲ ਵਿੱਚ ਜਾਣਾ ਅਸੰਭਵ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।